ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ! ਇੱਕ ਸੌ ਇਕੱਤੀ ਝੋਨੇ ਦਾ ਮੁਆਵਜ਼ਾ ਦਿਓ, ਮੁਆਵਜ਼ਾ ਦਿਓ, ਮੁਆਵਜ਼ਾ ਦਿਓ! ਇੱਕ ਸੌ ਇਕੱਤੀ ਝੋਨੇ ਦਾ ਮੁਆਵਜ਼ਾ ਦਿਓ, ਮੁਆਵਜ਼ਾ ਦਿਓ, ਮੁਆਵਜ਼ਾ ਦਿਓ!
ਮੈਂ ਜਗਦੀਸ਼ ਸਿੰਘ ਰਾਜਾ, ਬੀਕੇਯੂ ਏਕਤਾ ਉਗਰਾਹਾਂ। ਅਸੀਂ ਪਿਛਲੇ ਦੋ ਮਹੀਨੇ ਤੋਂ ਇੱਕ ਸੌ ਇਕੱਤੀ ਦੀ ਲੜਾਈ ਲੜ ਰਹੇ ਹਾਂ। ਪਿੰਡ ਪਿੰਡ ਜਾ ਕੇ ਅਸੀਂ ਸਰਵੇ ਕੀਤਾ ਆ। ਕਿਸੇ ਰੈਲੀ ਪਿੰਡ ਆ ਜਿਹੜਾ, ਉਸ ਦਾ ਦੋ ਸੌ ਦਸ ਏਕੜ ਜ਼ਮੀਨ ਹੈ ਸਾਰੇ ਪਿੰਡ ਦੀ, ਜਿਸ ਵਿੱਚੋਂ ਇੱਕ ਸੌ ਦਸ ਏਕੜ ਇੱਕ ਸੌ ਇਕੱਤੀ ਮਰ ਚੁੱਕਾ, ਜਿਹੜਾ ਸਰਕਾਰ ਨੇ ਆਪ ਲਵਾਇਆ ਸੀ। ਸਰਕਾ- ਸਰਕਾਰ ਨੇ ਸਿਫਾਰਿਸ਼ ਕੀਤੀ ਸੀ ਕਿਸਾਨਾਂ ਨੂੰ ਕਿ ਇੱਕ ਸੌ ਇਕੱਤੀ ਬੀ ਲਾਓ, ਹਾਈਬ੍ਰਿਡ ਅਸੀਂ ਨਹੀਂ ਚੁੱਕਣਾ ਹੈਗਾ। ਪਰ ਜੋ ਹਾਲਾਤ ਇੱਕ ਸੌ ਇਕੱਤੀ ਨੇ ਕਿਸਾਨਾਂ ਦੇ ਕੀਤੇ ਨੇ, ਕਿਸਾਨ ਮੇਰੇ ਹਿਸਾਬ ਨਾਲ ਦੋ ਦੋ ਸਾਲ ਉੱਠ ਨਹੀਂ ਸਕਣਗੇ, ਕਿਉਂਕਿ ਦਸ ਦਸ ਹਜ਼ਾਰ ਰੁਪਈਆ ਇੱਕ ਇੱਕ ਕਿੱਲੇ ਤੇ ਸਪਰੇਅ ਕਰਨ ਦਾ ਹੀ ਆ ਗਿਆ ਆ, ਪਰ ਫਾਇਦਾ ਇੱਕ ਰੁਪਈਏ ਦਾ ਨਹੀਂ ਹੋਇਆ। ਇਸ ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਗਿਰਦਾਵਰੀ ਕੀਤੀ ਜਾਵੇ, ਕਿਉਂਕਿ ਕ- ਅ, ਕਣਕਾਂ ਦਾ ਸੀਜ਼ਨ ਆ ਚੁੱਕਾ ਆ, ਕਣ ਲੋਕ ਅ, ਕਿਸਾਨਾਂ ਨੇ ਕਣਕ ਵੀ ਬੀਜਣੀ ਹੈ ਤੇ ਇੱਕ ਸੌ ਇਕੱਤੀ ਜਿਹੜਾ ਮੁਆਵਜ਼ਾ ਦਿੱਤਾ ਜਾਏ। ਤੇ ਅੱਜ ਸਾਡੇ ਮੁਕੇਰੀਆਂ ਦੇ ਸਾਰੇ ਹੀ ਕਿਸਾਨ ਜਥੇਬੰਦੀਆਂ ਨੇ ਮਿਲ ਕੇ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਕਿ ਜਿਹੜਾ ਸਾਡਾ ਇੱਕ ਸੌ ਇਕੱਤੀ ਝੋਨਾ ਖਰਾਬ ਹੋਇਆ ਤਾਂ ਮੁਆਵਜ਼ਾ ਦਿੱਤਾ ਜਾਵੇ।
ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ। ਅੱਜ ਸਾਡੀਆਂ ਸਮੂਹ ਕਿਸਾਨ ਜਥੇਬੰਦੀਆਂ ਨੇ ਇੱਕ ਮੰਗ ਪੱਤਰ ਜਿਹੜਾ ਮਾਨਯੋਗ ਐਸਡੀਐਮ ਮੁਕੇਰੀਆਂ ਨੂੰ ਦਿੱਤਾ, ਜਿਹਦੇ ਵਿੱਚ ਅ, ਅਸੀਂ ਆਪਣੀ ਮੰਗ ਰੱਖੀ ਹੈ ਕਿ ਜਿਹੜਾ ਆ ਪੀ ਆਰ ਇੱਕ ਸੌ ਇਕੱਤੀ ਬੀਜ ਆ ਤੁਹਾਡੇ ਸਾਹਮਣੇ ਜਿਹੜਾ ਅਸੀਂ ਬੂਟੇ ਉਹਦੇ ਲੈ ਕੇ ਆਏ ਆ। ਪੰਜਾਬ ਸਰਕਾਰ ਨੇ ਇਹ ਕਿਹਾ ਸੀ ਕਿ ਹਾਈਬ੍ਰਿਡ ਜਿਹੜਾ ਆ ਝੋਨਾ ਨਾ ਲਾਓ, ਇੱਕ ਸੌ ਇਕੱਤੀ ਦਾ ਜਿਹੜਾ ਬੀਜ ਲਾਓ, ਕਿਉਂਕਿ ਇਹ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਮਾਨਤਾ ਪ੍ਰਾਪਤ ਹੈ ਤੇ ਝਾੜ ਚੰਗਾ ਦੇਵੇਗਾ। ਪਰ ਸਾਡੇ ਆ ਸਾਰੇ ਕਿਸਾਨ ਭਰਾ ਅੱਜ ਜਿਹੜਾ ਪਵਿੱਤਰ ਦਿਹਾੜਾ ਆ ਦੀਵਾਲੀ ਦਾ ਤੇ ਬੰਦੀ ਛੋੜ ਦਿਵਸ ਹੈ, ਆਪਣੇ ਘਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਬਹਿ ਕੇ ਇਹਨਾਂ ਨੇ ਖੁਸ਼ੀ-ਖੁਸ਼ੀ ਮਨਾਉਣਾ ਸੀ ਅੱਜ ਦੀਵਾਲੀ ਦਾ ਪਵਿੱਤਰ ਦਿਹਾੜਾ, ਪਰ ਆਪਣਾ ਦਰਦ ਲੈ ਕੇ ਅ, ਮਾਨਯੋਗ ਐਸਡੀਐਮ ਦਫ਼ਤਰ ਮੁਕੇਰੀਆਂ ਵਿਖੇ ਪਹੁੰਚੇ ਆ ਤੇ ਪੰਜਾਬ ਸਰਕਾਰ ਤੱਕ ਇਹ ਮੰਗ ਆਪਣੀ ਪੁੱਜਦੀ ਕਰਨ ਲਈ ਉਹਨਾਂ ਨੂੰ ਕਿਹਾ ਕਿ ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ, ਉੱਥੇ ਜਿਹੜਾ ਮੁਆਵਜ਼ੇ ਦਾ ਪੰਜਾਬ ਸਰਕਾਰ ਨੇ ਐਲਾਨ ਕੀਤਾ, ਇਹ ਜਿਹੜਾ ਵੱਡਾ ਨੁਕਸਾਨ ਜਿਹੜਾ ਆ ਹਲਕਾ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਤੇ ਪੰਜਾਬ ਦੇ ਵਿੱਚ ਹੋਇਆ, ਇਸ ਹੋਏ ਨੁਕਸਾਨ ਦੀ ਭਰਪਾਈ ਜਿਹੜੀ ਹੈ ਉਹ ਖੇਤਾਂ ਦੀ ਗਿਰਦਾਵਰੀ ਕਰਕੇ ਛੇਤੀ ਤੋਂ ਛੇਤੀ ਜਿਹੜੀ ਪੰਜਾਬ ਸਰਕਾਰ ਕਰੇ। ਜੇਕਰ ਇਹਦੇ ਵਿੱਚ ਕੋਈ ਢਿੱਲ ਮੱਠ ਹੁੰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਆਪਣੇ ਕਿਸਾਨ ਭਰਾਵਾਂ ਨੂੰ ਨਾਲ ਲੈ ਨਾਲ ਲੈ ਕੇ ਇਹ ਮੁਆ- ਹੋਏ ਨੁਕਸਾਨ ਦੇ ਮੁਆਵਜ਼ੇ ਦੀ ਭਰਪਾਈ ਕਰਾਉਣ ਲਈ ਜਿਹੜਾ ਉਹ ਫਿਰ ਤਿੱਖੇ ਸੰਘਰਸ਼ ਉਲੀਕਣਗੇ।
ਸੰਬੰਧੀ ਜਿਹੜਾ ਪਹਿਲਾਂ ਵੀ ਇਹਨਾਂ ਨਾਲ ਦੋ ਵਾਰ ਮੀਟਿੰਗ ਵੀ ਕੀਤੀ ਹੈਗੀ, ਇਹਨਾਂ ਨੇ ਦੱਸਿਆ ਹੈਗਾ ਜਿਹੜਾ ਪੀ ਆਰ ਇੱਕ ਸੌ ਇਕੱਤੀ ਦਾ ਸਟ੍ਰੇਨ ਹੈਗਾ, ਉਹ- ਉਹਦੇ ਵਿੱਚ ਜਿਹੜਾ ਡਵਾਰਫਿਜ਼ਮ ਦਾ ਕਰਕੇ ਵਾਇਰਸ ਆਇਆ ਹੈ, ਜਿਹਦੇ ਕਰਕੇ ਕਾਫੀ ਖ- ਚੀਜ਼ ਇਹ ਖਰਾਬ ਹੋਈ ਹੈ, ਆਪਣਾ ਜਿਹੜਾ ਝਾੜ ਦਾ ਹੈਗਾ ਸਾਈਜ਼ ਵੀ।
ਤੇ ਇਹਦੇ ਸੰਬੰਧੀ ਜੋ ਮੰਗ ਇਹਨਾਂ ਨੇ ਰੱਖੀ ਹੈਗੀ ਹੈ, ਇੱਕ ਤਾਂ ਇਹ ਰੱਖੀ ਹੈਗੀ ਹੈ ਵੀ ਜਿਹੜਾ ਸਰਵੇ ਪ੍ਰੋਪਰ ਕੀਤਾ ਜਾਵੇ, ਜਿਹਦੇ ਤੋਂ ਇਹ ਪਤਾ ਲੱਗ ਸਕੇ ਵੀ ਕਿੰਨੇ ਰਕਬੇ ਦੇ ਵਿੱਚ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਇਆ ਹੈਗਾ, ਤੇ ਉਸ ਮੰਗ ਨੂੰ ਜਿਹੜਾ ਹੈ ਸਰਵੇ ਪ੍ਰੋਪਰ ਕਰਕੇ ਸਰਕਾਰ ਤੱਕ ਪਹੁੰਚਿਆ ਕੀਤਾ ਜਾਵੇ, ਤਾਂ ਜੋ ਸਰਕਾਰ ਇਸ ਤੇ ਫੈਸਲਾ ਲੈ ਸਕੇ ਵੀ ਇਹਦੇ ਸੰਬੰਧੀ ਜਿਹੜਾ ਹੈ ਕੀ ਆਪਾਂ ਕਾਰਵਾਈ ਕਰਨੀ।